ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵੀ ਤੁਹਾਡੇ ਬਹੁਤ ਕੰਮ ਆਵੇਗੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਕਈ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦੇ ਆ ਅਤੇ ਦੁਖੀ ਹੋਣ ਦੇ ਕਈ ਕਾਰਨ ਆ। ਜਿਵੇਂ ਕੁਝ ਲੋਕ ਆਪਣੇ ਘਰ ਦੇ ਵਿੱਚ ਪੈਸੇ ਦੀ ਤੰਗੀ ਤੋਂ ਬੜੇ ਦੁਖੀ ਪਰੇਸ਼ਾਨ ਰਹਿੰਦੇ ਆ ਕਿ ਘਰ 'ਚ ਪੈਸੇ ਪੱਖੋਂ ਪੂਰੀ ਨਹੀਂ ਪੈਂਦੀ, ਘਰ ਦੀ ਗਰੀਬੀ ਦੂਰ ਨਹੀਂ ਹੁੰਦੀ। ਤੇ ਕੁਝ ਲੋਕ ਘਰ ਦੇ ਵਿੱਚ ਕਲੇਸ਼ ਤੋਂ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦੇ ਆ। ਉਹ ਕਹਿੰਦੇ ਵੀ ਘਰ ਦੇ ਜੀਆਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਹੀ ਹੁੰਦਾ ਰਹਿੰਦਾ ਹੈ, ਆਪਸ ਵਿੱਚ ਬਣਦੀ ਹੀ ਨਹੀਂ ਆ। ਅਤੇ ਕਈ ਲੋਕ ਆਪਣੇ ਸਰੀਰ ਦੇ ਲੱਗੇ ਦੁੱਖ, ਰੋਗ, ਬਿਮਾਰੀਆਂ ਤੋਂ ਪਰੇਸ਼ਾਨ ਆ ਕਿ ਸਰੀਰ ਦੀ ਢਿੱਲ ਮੱਠ ਦੂਰ ਨਹੀਂ ਹੁੰਦੀ। ਕਹਿੰਦੇ ਵੀ ਅਸੀਂ ਦਵਾਈਆਂ ਖਾ ਖਾ ਕੇ ਅੱਕ ਗਏ ਆ, ਪਤਾ ਨਹੀਂ ਸਾਡੇ ਸਰੀਰ ਨੂੰ ਲੱਗੇ ਹੋਏ ਇਹ ਦੁੱਖ, ਰੋਗ, ਬਿਮਾਰੀਆਂ ਕਦੋਂ ਠੀਕ ਹੋਣਗੀਆਂ, ਸਾਡਾ ਸਰੀਰ ਪਹਿਲਾਂ ਵਰਗਾ ਤੰਦਰੁਸਤ ਨਰੋਆ ਕਦੋਂ ਹੋਵੇਗਾ। ਭਾਵ ਕਿ ਹਰ ਬੰਦੇ ਦੀ ਆਪੋ ਆਪਣੀ ਕਹਾਣੀ ਆ, ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਪੋ ਆਪਣੇ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਨੇ ਅਤੇ ਹਰ ਇੱਕ ਬੰਦਾ ਇਹਨਾਂ ਪਰੇਸ਼ਾਨੀਆਂ, ਚਿੰਤਾਵਾਂ, ਦੁੱਖਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਕੋਸ਼ਿਸ਼ ਵੀ ਆਪਣੇ ਹਿਸਾਬ ਦੀ ਹੀ ਕਰਦਾ ਹੈ। ਕੁਝ ਲੋਕ ਇਹ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਕੇ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਕਈ ਤਰ੍ਹਾਂ ਦੀਆਂ ਚੀਜ਼ਾਂ ਲਿਆ ਕੇ ਘਰ ਦੇ ਵਿੱਚ ਰੱਖਦੇ ਆ ਵੀ ਸਾਡੇ ਘਰ ਦੀ ਨੈਗੇਟਿਵਿਟੀ ਦੂਰ ਹੋ ਜਾਵੇ, ਸਾਡੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਵੇ। ਤਾਂ ਸੰਗਤ ਜੀ, ਬਾਕੀ ਕੰਮਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ ਆ ਕਿ ਇਹ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਅਸਰ ਕਰਦੇ ਆ ਜਾਂ ਨਹੀਂ ਕਰਦੇ, ਕਿਉਂਕਿ ਆਪਾਂ ਕਰਕੇ ਨਹੀਂ ਦੇਖੇ। ਪਰ ਜਿਹੜੇ ਕੰਮ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਆ, ਇਹ ਕੰਮ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆਉਂਦੇ ਆ, ਬਹੁਤ ਚੰਗੇ ਬਦਲਾਵ ਆਉਂਦੇ ਆ। ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਦੁੱਖ, ਦਲਿੱਦਰ, ਸਾਡੀ ਜ਼ਿੰਦਗੀ ਦੀ ਸਾਰੀ ਨੈਗੇਟਿਵਿਟੀ ਦੂਰ ਹੋਣੀ ਸ਼ੁਰੂ ਹੋ ਜਾਂਦੀ ਆ।
ਤਾਂ ਇਹ ਚਾਰ ਕੰਮ ਕਿਹੜੇ ਨੇ? ਇਹਨਾਂ ਦੇ ਵਿੱਚੋਂ ਪਹਿਲਾ ਕੰਮ ਆ ਸਵੇਰੇ ਸਵੇਰ ਜਲਦੀ ਉੱਠਣਾ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠਣਾ। ਸੰਗਤ ਜੀ, ਜੇਕਰ ਅਸੀਂ ਇਹ ਆਦਤ ਹੀ ਬਦਲ ਲਈਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲ ਜਾਂਦਾ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਇਨਸਾਨ ਨੇ ਸਵੇਰੇ ਜਲਦੀ ਉੱਠਣ ਨੂੰ ਬਹੁਤ ਔਖਾ ਕੰਮ ਬਣਾ ਲਿਆ ਏ। ਪਰ ਨਹੀਂ, ਇਹ ਔਖਾ ਨਹੀਂ ਆ। ਥੋੜ੍ਹਾ ਜਿਹਾ ਸਾਨੂੰ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਪਵੇਗਾ ਤਾਂ ਇਹ ਔਖਾ ਕੰਮ ਸੌਖਾ ਬਣ ਜਾਵੇਗਾ। ਸਾਨੂੰ ਸਵੇਰੇ ਸਵੇਰ ਜਲਦੀ ਜਾਗ ਆਉਣੀ ਸ਼ੁਰੂ ਹੋ ਜਾਵੇਗੀ। ਇਹਦੇ ਲਈ ਬਸ ਕੀ ਕਰਨਾ ਹੈ, ਰਾਤ ਨੂੰ ਜਲਦੀ ਸੌਣਾ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਇਨਸਾਨ ਦਾ ਲਾਈਫ ਸਟਾਈਲ ਹੀ ਕੁਝ ਇੱਦਾਂ ਦਾ ਹੋ ਗਿਆ ਜਾਂ ਇਨਸਾਨ ਨੇ ਆਪ ਬਣਾ ਲਿਆ। ਸੌਣ ਦੇ ਸਮੇਂ ਤੇ ਲੋਕ ਜਾਗਦੇ ਆ ਤੇ ਜਾਗਣ ਦੇ ਸਮੇਂ ਤੇ ਸੁੱਤੇ ਰਹਿੰਦੇ ਆ। ਫਿਰ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਰੋਗ, ਪਰੇਸ਼ਾਨੀਆਂ ਬਹੁਤ ਨੇ। ਇਸੇ ਕਰਕੇ ਹੀ ਆ ਕਿਉਂਕਿ ਅਸੀਂ ਆਪਣੇ ਵੱਡ ਵਡੇਰਿਆਂ ਦੀ ਸਿੱਖਿਆ ਤੋਂ ਉਲਟ ਚੱਲਦੇ ਆ। ਸਾਡੀ ਜ਼ਿੰਦਗੀ ਦੇ ਵਿੱਚ ਜੋ ਨਿਯਮ ਸ਼ੁਰੂ ਤੋਂ ਬਣੇ ਆਏ ਆ, ਅਸੀਂ ਉਹਨਾਂ ਨਿਯਮਾਂ ਦੇ ਉਲਟ ਹੋ ਗਏ ਆ। ਇਸੇ ਕਰਕੇ ਹੀ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਉਲਟਾ ਪੁਲਟਾ ਹੋ ਰਿਹਾ ਏ। ਤਾਂ ਜੇ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀ ਇਸ ਆਦਤ ਦੇ ਵਿੱਚ ਸੁਧਾਰ ਕਰਨਾ ਪੈਣਾ ਹੈ। ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰੋ, ਜ਼ਰੂਰ ਉੱਠ ਪਾਓਗੇ। ਰਾਤ ਨੂੰ 9 ਤੋਂ 10 ਦੇ ਵਿਚਕਾਰ ਸੌਂ ਜਾਓ ਤਾਂ ਸਵੇਰੇ 3 ਤੋਂ 4 ਦੇ ਵਿਚਕਾਰ ਆਪਣੇ ਆਪ ਹੀ ਜਾਗ ਆ ਜਾਂਦੀ ਆ। ਬਾਕੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਪੱਕਾ ਇਰਾਦਾ ਬਣਾ ਕੇ ਸੋਇਆ ਕਰੋ ਕਿ ਸਵੇਰੇ ਜੋ ਮਰਜ਼ੀ ਹੋ ਜਾਵੇ, ਮੈਂ ਜਲਦੀ ਉੱਠਣਾ ਹੀ ਉੱਠਣਾ ਹੈ। ਸਾਰੀ ਕਮਾਂਡ ਸਾਡੇ ਮਨ ਦੇ ਹੱਥ ਵਿੱਚ ਆ। ਜਿਹੜੀ ਗੱਲ, ਜਿਹੜਾ ਮੈਸੇਜ ਆਪਾਂ ਮਨ ਨੂੰ ਦੇ ਦਿੱਤਾ, ਸਾਡੇ ਮਨ ਨੇ ਉਹ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਇਸ ਕਰਕੇ ਆਪਣੇ ਮਨ ਨੂੰ ਇਹ ਗੱਲ ਸਮਝਾਓ, ਭਾਵੇਂ ਪਿਆਰ ਨਾਲ ਤੇ ਭਾਵੇਂ ਸਖਤੀ ਦੇ ਨਾਲ, ਪਰ ਮਨ ਵਿੱਚ ਇਹ ਪੱਕਾ ਇਰਾਦਾ ਬਣਾ ਕੇ ਸੋਇਆ ਕਰੋ ਵੀ ਸਵੇਰੇ ਜਲਦੀ ਉੱਠਣਾ ਹੈ, ਤਾਂ ਦੇਖਣਾ ਆਪਣੇ ਆਪ ਹੀ ਜਾਗ ਆ ਜਾਵੇਗੀ, ਕੋਈ ਅਲਾਰਮ ਲਾਉਣ ਦੀ ਲੋੜ ਨਹੀਂ ਪੈਣੀ। ਸਾਰੀ ਖੇਡ ਸਾਡੇ ਮਨ ਦੀ ਆ। ਤਾਂ ਪਹਿਲੀ ਆਦਤ ਆ ਸਵੇਰੇ ਜਲਦੀ ਉੱਠਣ ਦੀ। ਜਲਦੀ ਉੱਠਣ ਦੇ ਨਾਲ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਆ। ਅਤੇ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਦੇ ਲਈ ਸਾਡੇ ਤਨ ਅਤੇ ਮਨ ਦੋਵਾਂ ਦਾ ਹੀ ਤੰਦਰੁਸਤ ਨਰੋਆ ਹੋਣਾ ਬਹੁਤ ਜ਼ਰੂਰੀ ਆ। ਜੇ ਸਰੀਰ ਤੰਦਰੁਸਤ ਨਰੋਆ ਹੋਵੇਗਾ, ਮਨ ਖੁਸ਼ ਹੋਵੇਗਾ, ਤਾਂ ਹੀ ਅਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤੇ ਜੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਾਂਗੇ ਤਾਂ ਹੀ ਸਫਲਤਾ ਮਿਲੇਗੀ। ਸੋ ਸਭ ਤੋਂ ਮੁੱਖ ਚੀਜ਼ ਹੈ ਸਾਡੇ ਸਰੀਰ ਦੀ ਤੰਦਰੁਸਤੀ ਅਤੇ ਮਨ ਦੀ ਖੁਸ਼ੀ, ਤੇ ਇਹ ਦੋਵੇਂ ਚੀਜ਼ਾਂ ਸਾਨੂੰ ਸਵੇਰੇ ਜਲਦੀ ਉੱਠਣ ਕਰਕੇ ਮਿਲਦੀਆਂ ਨੇ। ਜਦੋਂ ਅਸੀਂ ਸਵੇਰੇ ਸਵੇਰ ਜਲਦੀ ਉੱਠਦੇ ਹਾਂ, ਉੱਠ ਕੇ ਪਰਮਾਤਮਾ ਦਾ ਨਾਮ ਜਪਦੇ ਹਾਂ, ਆਪਣੇ guru ਦਾ ਗਿਆਨ ਹਾਸਲ ਕਰਦੇ ਹਾਂ, ਤਾਂ ਸਾਡਾ ਮਨ ਮਜ਼ਬੂਤ ਹੁੰਦਾ ਏ, ਸਾਡੇ ਮਨ ਨੂੰ ਪਾਵਰ ਮਿਲਦੀ ਆ, ਤਾਕਤ ਮਿਲਦੀ ਆ, ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡੇ ਮਨ ਦਾ ਕਾਹਲਾਪਣ ਦੂਰ ਹੁੰਦਾ ਏ।
ਤੇ ਜਦੋਂ ਅਸੀਂ ਸਵੇਰੇ ਸਵੇਰ ਉੱਠ ਕੇ ਕੁਝ ਸਮਾਂ ਆਪਣੇ ਸਰੀਰ ਨੂੰ ਦਿੰਦੇ ਹਾਂ, ਜਿਵੇਂ ਕਸਰਤ ਕਰਨੀ, ਸੈਰ ਕਰਨੀ, ਇਹਦੇ ਨਾਲ ਸਾਡੇ ਸਰੀਰ ਨੂੰ ਬਹੁਤ ਫਾਇਦੇ ਮਿਲਦੇ ਆ। ਸਵੇਰੇ ਸਵੇਰ ਦੀ ਸੈਰ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ, ਰੋਗ, ਬਿਮਾਰੀਆਂ ਤੋਂ ਬਚਾਉਂਦੀ ਆ। ਤੇ ਜੇਕਰ ਸਰੀਰ ਨੂੰ ਕੋਈ ਦੁੱਖ, ਰੋਗ, ਬਿਮਾਰੀ ਲੱਗੀ ਆ ਨਾ, ਉਹ ਵੀ ਜਲਦੀ ਠੀਕ ਹੋ ਜਾਂਦੀ ਹੈ ਜੇ ਆਪਾਂ ਸਵੇਰ ਦੀ ਸੈਰ ਕਰਨੀ ਸ਼ੁਰੂ ਕਰ ਦਈਏ। ਸਵੇਰੇ ਸਵੇਰ ਦੀ ਸੈਰ ਸਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਆ। ਕਰਕੇ 30 ਕੁ ਮਿੰਟ ਦਾ ਸਮਾਂ ਆਪਣੇ ਸਰੀਰ ਨੂੰ ਜ਼ਰੂਰ ਦੇਣਾ ਹੈ, ਤਾਂ ਦੇਖਣਾ ਸਰੀਰ ਆਪਣੇ ਆਪ ਹੀ ਤੰਦਰੁਸਤ ਨਰੋਆ ਰਹੇਗਾ, ਚੁਸਤੀ ਫੁਰਤੀ ਵਿੱਚ ਰਹੇਗਾ। ਤੇ ਜਦੋਂ ਸਰੀਰ ਤੰਦਰੁਸਤ ਨਰੋਆ ਰਹਿਣ ਲੱਗ ਗਿਆ, ਚੁਸਤੀ ਫੁਰਤੀ ਵਿੱਚ ਰਹਿਣ ਲੱਗ ਗਿਆ, ਤਾਂ ਸਾਰੇ ਹੀ ਕੰਮ ਧੰਦੇ ਅਸੀਂ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਉਸ ਤੋਂ ਬਾਅਦ ਸਵੇਰੇ ਸਵੇਰ ਦਾ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਹਾਂ, ਨਹਾਉਂਦੇ ਹਾਂ, ਤਾਂ ਇਹਦੇ ਨਾਲ ਵੀ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ, ਚੁਸਤੀ ਫੁਰਤੀ ਵਿੱਚ ਰਹਿੰਦਾ ਹੈ। ਸਵੇਰੇ ਜਲਦੀ ਉੱਠਣ ਕਰਕੇ ਸਾਡੇ ਸਾਰੇ ਹੀ ਕੰਮ ਧੰਦੇ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਅਸੀਂ ਕਰ ਲੈਂਦੇ ਹਾਂ। ਇਸ ਕਰਕੇ ਸਾਡੇ ਮਨ ਦਾ ਕਾਹਲਾਪਣ ਦੂਰ ਹੁੰਦਾ ਹੈ। ਤੇ ਜੇ ਮਨ ਦਾ ਕਾਹਲਾਪਣ ਦੂਰ ਹੋ ਗਿਆ ਤਾਂ ਸਾਡੇ ਕਈ ਕੰਮਾਂ ਦੇ ਵਿੱਚ ਜੋ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਦੂਰ ਹੋ ਜਾਣਗੀਆਂ, ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਅਸੀਂ ਆਪਦੇ ਮਨ ਦੇ ਕਾਹਲੇਪਣ ਕਰਕੇ ਹੀ ਵਧਾ ਰੱਖੀਆਂ ਨੇ। ਮਨ ਜਿੰਨਾ ਸ਼ਾਂਤ ਰਹੇਗਾ, ਖੁਸ਼ ਰਹੇਗਾ, ਓਨਾ ਹੀ ਇਹ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰੇਗਾ। ਉਸ ਤੋਂ ਬਾਅਦ ਕਹਿੰਦੇ ਵੀ ਦਿਨ ਦੇ ਵਿੱਚ 2 ਵਾਰ ਆਪਣੇ ਸਿਰ ਦੇ ਵਿੱਚ ਕੰਘੀ ਕਰਨੀ ਚਾਹੀਦੀ ਆ, ਭਾਵ ਕਿ ਆਪਣੇ ਕੇਸ ਵਾਹੁਣੇ ਚਾਹੀਦੇ ਆ। ਜਦੋਂ ਅਸੀਂ ਆਪਣੇ ਕੇਸਾਂ ਦੇ ਵਿੱਚ ਕੰਘੀ ਫੇਰਦੇ ਹਾਂ ਤਾਂ ਇਹਦੇ ਨਾਲ ਵੀ ਸਾਡੇ ਦਿਮਾਗ ਨੂੰ, ਸਾਡੇ ਸਰੀਰ ਨੂੰ ਬਹੁਤ ਫਾਇਦਾ ਮਿਲਦਾ ਹੈ। ਉਸ ਤੋਂ ਬਾਅਦ ਕਹਿੰਦੇ ਵੀ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਪਾਣੀ ਜ਼ਿਆਦਾ ਪੀਓ। ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਲੋੜੀਂਦਾ ਭੋਜਨ ਖਾਓ। ਕਦੇ ਵੀ ਲੋੜ ਤੋਂ ਵੱਧ ਭੋਜਨ ਨਹੀਂ ਖਾਣਾ ਚਾਹੀਦਾ, ਕਿਉਂਕਿ ਸੰਗਤ ਜੀ ਅਸੀਂ ਭੋਜਨ ਪ੍ਰਸ਼ਾਦਾ ਖਾਂਦੇ ਹਾਂ ਆਪਣੀ ਭੁੱਖ ਮਿਟਾਉਣ ਨੂੰ, ਆਪਣੇ ਸਰੀਰ ਨੂੰ ਤਾਕਤ ਦੇਣ ਦੇ ਲਈ। ਪਰ ਜੇਕਰ ਅਸੀਂ ਲੋੜ ਤੋਂ ਵੱਧ ਖਾ ਲਈਏ ਤਾਂ ਇਹ ਭੋਜਨ ਪ੍ਰਸ਼ਾਦਾ ਤਾਕਤ ਦੀ ਜਗ੍ਹਾ ਤੇ ਸਾਨੂੰ ਆਲਸ ਦੇਵੇਗਾ, ਬਿਮਾਰੀਆਂ ਦੇਵੇਗਾ। ਇਸ ਕਰਕੇ ਲੋੜੀਂਦਾ ਭੋਜਨ ਛਕਣਾ ਹੈ, ਜਿੰਨੀ ਕੁ ਭੁੱਖ ਆ ਓਨਾ ਕੁ, ਅਤੇ ਪੌਸ਼ਟਿਕ ਭੋਜਨ ਖਾਣਾ ਹੈ, ਤਾਜ਼ਾ ਭੋਜਨ ਖਾਣਾ, ਸਾਦਾ ਭੋਜਨ ਖਾਣਾ, ਇਹ ਸਰੀਰ ਨੂੰ ਤੰਦਰੁਸਤ ਨਰੋਆ ਰੱਖਦਾ ਹੈ। ਨਿੰਮ ਦੀ ਦਾਤਣ ਕਰਨੀ ਸਾਡੇ ਲਈ ਬਹੁਤ ਲਾਹੇਵੰਦ ਆ। ਮਤਲਬ ਜੇ ਇਨਸਾਨ ਚਾਹਵੇ ਤਾਂ ਆਪਣੇ ਸਰੀਰ ਨੂੰ ਬਿਨਾਂ ਦਵਾਈਆਂ ਤੋਂ ਹੀ ਤੰਦਰੁਸਤ ਨਰੋਆ ਰੱਖ ਸਕਦਾ ਹੈ। ਸਵੇਰ ਦੀ ਸੈਰ ਕਰਨੀ ਸ਼ੁਰੂ ਕਰ ਦਈਏ ਤਾਂ ਸਾਡਾ ਸਰੀਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਜਾਂਦਾ ਹੈ, ਕਈ ਬਿਮਾਰੀਆਂ ਨੂੰ ਦੂਰ ਕਰ ਦਿੰਦਾ ਹੈ। ਸੋ ਜੇ ਜ਼ਿੰਦਗੀ ਵਿੱਚ ਖੁਸ਼ ਰਹਿਣਾ ਹੈ, ਤੰਦਰੁਸਤ ਰਹਿਣਾ ਹੈ, ਤਰੱਕੀ ਕਰਨੀ ਆ, ਤਾਂ ਇਹ ਚਾਰ ਨਿਯਮ ਪੱਕੇ ਕਰ ਲਓ। ਇੱਕ, ਸਵੇਰੇ ਜਲਦੀ ਉੱਠਣ ਦਾ, ਉੱਠ ਕੇ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ ਅਤੇ ਸਵੇਰ ਦੀ ਸੈਰ ਕਰਨੀ, ਸਵੇਰ ਦਾ ਇਸ਼ਨਾਨ ਕਰਨਾ ਅਤੇ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਸੁਧਾਰਨਾ, ਆਪਣੇ ਸੌਣ ਅਤੇ ਜਾਗਣ ਦੀ ਆਦਤ ਦੇ ਵਿੱਚ ਸੁਧਾਰ ਕਰਨਾ, ਤਾਂ ਦੇਖਣਾ ਜ਼ਿੰਦਗੀ ਆਪਣੇ ਆਪ ਹੀ ਸੁਧਰ ਜਾਵੇਗੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।